ਤੋਰ ਲਈਏ, ਤੋਰ ਲਓ ਜੀ।
ਇੱਧਰ ਹੀ ਲੈ ਆ।
ਓਏ ਹੱਥ ਕੜੀ ਇੱਧਰ ਨੂੰ ਫੜਾ, ਪਿੱਛੇ ਕਰ ਹੱਥ। ਆ ਜਨਾਬ, ਆ ਜਾ।
ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਨੂੰ ਇੰਚਾਰਜ ਸੀ ਆਈ ਏ ਫਰੀਦਕੋਟ ਕੋਲ ਮੁਖਬਰੀ ਹੋਈ ਸੀ, ਸੀ ਆਈ ਏ ਫਰੀਦਕੋਟ ਦੀ ਟੀਮ ਕੋਲ, ਕਿ ਕੁਝ ਵਿਅਕਤੀ ਜਿਹੜੇ ਆ ਕਿਤੇ ਸੁੰਨਸਾਨ ਜਗ੍ਹਾ 'ਤੇ ਫੈਂਕੇ ਤਿਆਰ ਕਰ ਰਹੇ, ਜਿਹਦੇ 'ਚ ਕੁਛ ਨਸ਼ੀਲੀਆਂ ਦਵਾਈਆਂ, ਬੀੜੀਆਂ, ਮੋਬਾਈਲ ਫੋਨ ਵਗੈਰਾ ਅਤੇ ਉਹਦਾ ਇੱਕ ਪੈਕਟ ਤਿਆਰ ਕਰ ਰਹੇ ਨੇ ਅਤੇ ਜਿਹੜੇ ਕਿ ਜੇਲ੍ਹ 'ਚ ਰਾਤ ਨੂੰ ਜਾਂ ਸਵੇਰ ਦੇ ਟਾਈਮ ਗਾਹੇ ਬਗਾਹੇ ਸੁੱਟਦੇ ਅੰਦਰ, ਜਿਸ 'ਤੇ ਉਹਨਾਂ 'ਤੇ ਰੇਡ ਕੀਤਾ ਗਿਆ ਅਤੇ ਉਸ ਦੌਰਾਨ ਰੇਡ ਦੌਰਾਨ ਦੋ ਵਿਅਕਤੀ ਉਹਨਾਂ 'ਤੇ ਮੌਕੇ ਤੋਂ ਗ੍ਰਿਫਤਾਰ ਹੋਏ ਆ, ਗੁਰਪ੍ਰੀਤ ਸਿੰਘ ਉਰਫ ਗੁਨੀ ਅਤੇ ਲਖਵੀਰ ਸਿੰਘ ਉਰਫ ਖੀਰੀ, ਜਿਹੜੇ ਕਿ ਦੁਆਰਿਆਣਾ ਰੋਡ ਕੋਟਕਪੂਰਾ ਦੇ ਰਹਿਣ ਵਾਲੇ ਆ। ਇਹਨਾਂ ਦੇ ਉੱਤ ਕੋਲੋਂ ਕੁਛ ਖੁੱਲ੍ਹਾ ਸਮਾਨ ਮਿਲਿਆ ਅਤੇ ਤਿੰਨ ਪੈਕਟ ਮਿਲੇ ਆ ਜਿਹੜੇ ਕਿ ਬਾਲ ਦੀ ਸ਼ੇਪ 'ਚ ਬਣਾਏ ਹੋਏ ਸੀ, ਜਿਹਦੇ ਵਿੱਚ ਇਹਨਾਂ ਨੇ ਨਸ਼ੀਲੀਆਂ ਗੋਲੀਆਂ, ਬੀੜੀਆਂ ਦੇ ਬੰਡਲ, ਮੋਬਾਈਲ, ਕੈਪਸੂਲ ਨਸ਼ੀਲੇ ਅਤੇ ਜਰਦੇ ਦੀਆਂ ਪੁੜੀਆਂ ਵਗੈਰਾ ਉਹ ਪੈਕ ਕੀਤੀਆਂ ਹੋਈਆਂ ਸੀ। ਉਹਨੂੰ ਇੱਕ ਬਾਲ ਦੀ ਸ਼ਕਲ 'ਚ ਬਣਾ ਕੇ ਪੈਕ ਕਰਕੇ ਟੇਪ ਦੇ ਨਾਲ ਉੱਤੋਂ ਅਤੇ ਰਾਤ ਦੇ ਟਾਈਮ ਜੇਲ੍ਹ ਦੇ ਵਿੱਚ ਸੁੱਟ ਦਿੰਦੇ ਸੀਗੇ ਅਤੇ ਉੱਥੋਂ ਅੱਗੋਂ ਫਿਰ ਇਹਨਾਂ ਦਾ ਜਿਸ ਬੰਦੇ ਲਈ ਵੀ ਸੁੱਟਦੇ ਸੀ ਉਹ ਲੈ ਜਾਂਦਾ ਸੀਗਾ। ਠੀਕ ਹੈ, ਇਹਨਾਂ ਕੋਲੋਂ ਹੁਣ ਤੱਕ ਪੰਜਾਹ ਗ੍ਰਾਮ ਹੈਰੋਇਨ, ਤਿੰਨ ਸੌ ਪੰਜਾਹ ਨਸ਼ੀਲੇ ਕੈਪਸੂਲ, ਸੱਤ ਸੌ ਨਸ਼ੀਲੀਆਂ ਗੋਲੀਆਂ, ਅੱਠ ਮੋਬਾਈਲ ਫੋਨ, ਇੱਕ ਸੌ ਤਰਤਾਲੀ ਜਰਦੇ ਦੀਆਂ ਪੁੜੀਆਂ, ਬੀੜੀਆਂ ਦੇ ਬੰਡਲ, ਇੱਕ ਮੋਟਰਸਾਈਕਲ ਅਤੇ ਪੀਲੇ ਰੰਗ ਦੀ ਟੇਪ ਦੇ ਰੋਲ, ਜਿਨ੍ਹਾਂ ਦੇ ਨਾਲ ਇਹ ਬਾਲ ਉਹਨੂੰ ਪੈਕਟ ਬਣਾਉਂਦੇ ਸੀਗੇ, ਉਹ ਬਰਾਮਦ ਹੋਇਆ ਅਤੇ ਇਹਨਾਂ ਤੋਂ ਅਜੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਨੇ ਪਹਿਲਾਂ ਵੀ ਇਸ ਤੋਂ ਚਾਰ ਪੰਜ ਵਾਰ ਫੈਂਕਾ ਕੀਤਾ। ਜਿਹੜਾ ਸਮਾਨ ਅੰਦਰ ਸੁੱਟਿਆ ਜਾਂਦਾ ਉਹਨੂੰ ਫੈਂਕਾ ਇਹ ਬੋਲਦੇ ਨੇ ਅਤੇ ਅੰਦਰ ਜਿਸ ਬੰਦੇ ਨੂੰ ਦਿੱਤਾ ਜਾ ਰਿਹਾ ਉਹਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਹਨੂੰ ਵੀ ਲਿਆ ਕੇ ਇਹਦੇ 'ਤੇ ਬਣਦੀ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਮਾਮਲੇ ਦਰਜ?
ਨਹੀਂ, ਫਿਲਹਾਲ ਅਜੇ ਤੱਕ ਕੋਈ ਨਹੀਂ ਆਇਆ ਇਹਨਾਂ ਬਾਰੇ, ਇਸ ਤਰ੍ਹਾਂ ਦਾ ਕੋਈ ਰਿਕਾਰਡ 'ਚ ਨਹੀਂ ਹੈ।
ਕੋਈ ਮੁੱਢਲੀ ਪੜਤਾਲ 'ਚ ਸਰ ਪਤਾ ਲੱਗਿਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਮਤਲਬ ਜੇਲ੍ਹ 'ਚ ਕਿਵੇਂ ਪਹੁੰਚਾਉਂਦੇ ਸੀ ਜਾਂ ਕਿਵੇਂ ਇਹਨਾਂ ਦਾ ਸੰਪਰਕ ਅੰਦਰ ਹੁੰਦਾ?
ਇਹ ਜੇਲ੍ਹ ਦੇ ਵਿੱਚ ਇੱਕ ਕੋਈ ਫੌਜੀ ਨਾਮ ਦਾ ਵਿਅਕਤੀ ਹੈ, ਬੰਦ ਆ ਕਤਲ ਕੇਸ, ਉਹਨਾਂ ਨਾਲ ਇਹਨਾਂ ਦਾ ਟਾਈ ਅਪ ਹੋਇਆ ਸੀਗਾ। ਉਹ ਜਿਸ ਰਾਹੀਂ ਹੋਇਆ ਉਹਨੂੰ ਥੋੜ੍ਹਾ ਜਿਹਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ।
ਤਾਂ ਉਸ ਬੰਦੇ ਦੇ ਰਾਹੀਂ ਇਹ ਅ, ਪੈਸੇ ਲੈਂਦੇ ਸੀਗੇ ਤੇ ਪੈਸੇ ਲੈ ਕੇ ਸਮਾਨ ਅੰਦਰ ਸੁੱਟਦੇ ਸੀ। ਅਜੇ ਅਸੀਂ ਦੌਰਾਨੇ ਤਫਤੀਸ਼ ਇਹ ਚੈੱਕ ਕਰ ਰਹੇ ਹਾਂ ਕਿ ਇਹ ਦਵਾਈਆਂ, ਗੋਲੀਆਂ ਤੇ ਕੈ ਚਿੱਟਾ ਜਿਹੜਾ ਕਿੱਥੋਂ ਲਿਆਉਂਦੇ ਸੀਗੇ ਤੇ ਉਸ ਬੰਦੇ ਨੂੰ ਰਾਉਂਡ ਅਪ ਕਰਨ ਤੋਂ ਬਾਅਦ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।